ਮਿੱਟੀ ਦਿਆਂ ਭਾਂਡਿਆਂ ਦਾ ਦੱਸ ਕੀ ਮੋਲ ਏ, ਜ਼ਿੰਦਗੀ ਅਧੂਰੀ ਮੇਰੀ ਯਿਸੂ ਜੀ ਦੇ ਕੋਲ ਏ। ਮਿੱਟੀ ਦਿਆਂ ਭਾਂਡਿਆਂ ਦਾ ਦੱਸ ਕੀ ਮੋਲ ਏ, ਤੇਰੇ ਬਾਝੋਂ ਇੰਜ ਜਾਪੇ, ਤੇਰੇ ਬਾਝੋਂ ਇੰਜ ਜਾਪੇ, ਸਾਹਾਂ ਤੋਂ ਬਗੈਰ ਜਿਵੇਂ ਕੋਈ ਲਾਸ਼ ਹੋਵੇ, ਸਾਹਾਂ ਤੋਂ ਬਗੈਰ ਜਿਵੇਂ ਕੋਈ ਲਾਸ਼ ਹੋਵੇ। ਸੋਨੇ ਦਿਆਂ ਮਹਿਲਾਂ ਨਾਲੋਂ, ਸੋਨੇ ਦਿਆਂ ਮਹਿਲਾਂ ਨਾਲੋਂ ਚੰਗਾ ਏ ਕਿ ਤੇਰੇ ਹੀ ਭਵਨ ਵਿੱਚ ਵਾਸ ਹੋਵੇ। ਚੰਗਾ ਏ ਕਿ ਤੇਰੇ ਹੀ ਭਵਨ ਵਿੱਚ।
ਪਾਸਟਰ ਜੀ, ਸੁਚੇਤਗੜ੍ਹ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਜਿਹੜਾ ਸ਼ੋਭਾ ਯਾਤਰਾ ਦੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ?
ਸੋ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਜੈ ਮਸੀਹ ਦੀ ਕਹਿਣਾ ਵਾਂ। ਮੇਰਾ ਨਾਮ ਪਾਸਟਰ ਪੀਟਰ, ਪਾਸਟਰ ਤਰਸੇਮ ਜੀ ਦਾ ਮੈਂ ਬੇਟਾ ਵਾਂ। ਤੇ 25 ਤਰੀਕ ਨੂੰ ਜਿਹੜਾ ਵਾ ਅਸੀਂ ਜਿਹੜਾ ਹੈ ਬੜੇ ਧੂਮ-ਧਾਮ ਦੇ ਨਾਲ ਜਿਹੜਾ ਹੈ ਅਸੀਂ ਸੈਲੀਬ੍ਰੇਟ ਕਰਨ ਜਾ ਰਹੇ ਹਾਂ। ਵੱਡੇ ਦਿਨ ਦੀਆਂ ਤਿਆਰੀਆਂ ਜਿਹੜੀਆਂ ਪੂਰੇ ਜੋਰਾਂ ਤੇ ਚੱਲ ਰਹੀਆਂ ਨੇ।
ਪਾਸਟਰ ਜੀ, ਜੇ ਗੱਲ ਕਰੀਏ ਤੇ ਇਲਾਕੇ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਦਾ ਹੈ?
ਇਲਾਕੇ ਵੱਲੋਂ ਅਸੀਂ ਲਗਭਗ 4 ਤੋਂ 5 ਦਿਨ ਸਾਨੂੰ ਹੋ ਗਏ ਨੇ, ਪ੍ਰਭਾਤ ਫੇਰੀਆਂ ਚੱਲ ਰਹੀਆਂ ਨੇ ਔਰ ਕੰਟੀਨਿਊ ਜਿਹੜਾ ਹੈ ਆਪਾਂ 25 ਤਰੀਕ, 24 ਤਰੀਕ ਤੱਕ ਜਿਹੜਾ ਪ੍ਰਭਾਤ ਫੇਰੀਆਂ ਕੰਟੀਨਿਊ ਕਰਾਂਗੇ ਔਰ ਉਸ ਤੋਂ ਬਾਅਦ ਜਿਹੜਾ 25 ਤਰੀਕ ਨੂੰ ਜਿਹੜੀ ਹੈ ਵੱਡੀ ਅਸੀਂ ਸ਼ੋਭਾ ਯਾਤਰਾ ਨੂੰ ਕੱਢਾਂਗੇ।
ਪਿੰਡ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਪਿੰਡ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ। ਘਰ ਘਰ ਲੋਕ ਬੁਲਾ ਰਹੇ ਨੇ ਔਰ ਸੇਵਾ ਸੰਗਤ ਦੀ ਕਰ ਰਹੇ ਨੇ ਔਰ ਪ੍ਰਭੂ ਦੇ ਦਾਸਾਂ ਦੀ ਵੀ ਕਰ ਰਹੇ ਨੇ। ਸੋ ਮੈਂ ਸਾਰਿਆਂ ਦੇ ਅਗਾੜੀ, ਪਿੰਡ ਸੁਚੇਤਗੜ੍ਹ ਦੇ ਸਾਰੇ ਨੌਜਵਾਨਾਂ ਦੇ ਅਗਾੜੀ, ਭੈਣ ਭਰਾਵਾਂ ਦੇ ਅਗਾੜੀ ਔਰ ਸਾਰੇ ਲੋਕਾਂ ਦੇ ਅਗਾੜੀ ਮੈਂ ਬੇਨਤੀ ਕਰਦਾ ਵਾਂ, ਇਹ ਮੈਂ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵਾਂ, ਇਹਨਾਂ ਨੂੰ ਇਨਵੀਟੇਸ਼ਨ ਦੇਣਾ ਚਾਹੁੰਦਾ ਵਾਂ ਕਿ ਤੁਸੀਂ 25 ਤਰੀਕ ਨੂੰ ਤੁਸੀਂ ਸਾਰਿਆਂ ਨੇ ਸਾਡੇ ਨਾਲ ਰਲ ਕੇ ਪ੍ਰਭੂ ਦਾ ਜਿਹੜਾ ਹੈ ਗੁਣਗਾਨ ਕਰਨਾ ਹੈ ਔਰ ਅਸੀਂ ਸ਼ੋਭਾ ਯਾਤਰਾ ਜਿਹੜੀ ਹੈ 25 ਤਰੀਕ ਨੂੰ ਪਿੰਡ ਦੇ ਵਿੱਚ ਕੱਢਣੀ ਹੈ। ਸੋ ਅਸੀਂ ਸਾਰੇ ਮਿਲ ਕੇ ਜਿਹੜਾ ਹੈ ਪ੍ਰਭੂ ਦੇ ਕੰਮ ਨੂੰ ਕਰਾਂਗੇ। ਜੈ ਮਸੀਹ ਕੀ ਜੀ।